ਮੈਂ ਦੇਖਿਆ ਆ ਬਲਾਕ ਦੇ ਵਿੱਚ ਜਾ ਕੇ ਲੈਬੋਰਟਰੀਆਂ, ਬੱਚੇ ਐਕਸਪੈਰੀਮੈਂਟ ਕਰ ਰਹੇ ਆ ਕੈਮਿਸਟਰੀ ਦੇ, LED ਸਕਰੀਨਾਂ ਲੱਗੀਆਂ ਨੇ। ਉਹ ਬੱਚਿਆਂ ਨੇ ਦੱਸਿਆ ਅੱਧਿਆਂ ਤੋਂ ਵੱਧ ਕਹਿੰਦੇ ਪ੍ਰਾਈਵੇਟ ਸਕੂਲਾਂ ਚੋਂ ਆਏ ਆ ਜੀ, ਅੱਧਿਆਂ ਤੋਂ ਵੱਧ ਪ੍ਰਾਈਵੇਟ ਸਕੂਲਾਂ ਚੋਂ ਆਏ। ਮੈਂ ਪੁੱਛਿਆ, ਮੈਂ ਕਿਹਾ ਵੀ ਤੈਨੂੰ ਕਿਹਨੇ ਕਿਹਾ ਸੀਗਾ ਵੀ ਇੱਥੇ ਆ? ਕਹਿੰਦੇ ਵੀ ਮੇਰੇ ਡੈਡੀ ਨੇ ਕਿਹਾ ਸੀ। ਮੈਂ ਤੇਰੇ ਡੈਡੀ ਨੂੰ ਕਿਹਨੇ ਕਿਹਾ ਸੀ? ਕਹਿੰਦੇ ਜੀ ਉਹਨਾਂ ਦਾ ਇੱਕ ਦੋਸਤ ਹੈ, ਉਹਨਾਂ ਦੀ ਬੇਟੀ ਇੱਥੇ ਪਹਿਲਾਂ ਪੜ੍ਹਦੀ ਸੀ, ਉਹਨੇ ਕਿਹਾ ਕਿ ਮੇਰੀ ਬੇਟੀ ਇੱਥੇ ਪੜ੍ਹਦੀ ਹੈ, ਤੂੰ ਆਪਣੀ ਬੇਟੀ ਨੂੰ ਵੀ ਇੱਥੇ ਲਾ ਦੇ। ਤੇ ਇਸ ਤਰ੍ਹਾਂ ਕਰਕੇ ਜਿਹਨੂੰ ਆਪਾਂ ਮਾਊਥ ਪਬਲਿਸਿਟੀ ਕਹਿੰਦੇ ਆ, ਸਰਕਾਰੀ ਸਕੂਲਾਂ ਦੀਆਂ ਐਂ ਗੱਲਾਂ ਹੋਣ ਲੱਗ ਗਈਆਂ ਹੁਣ ਵੀ ਉੱਥੇ ਲਾ ਦਿਓ, ਨਾਲੇ ਫੀਸ ਨਹੀਂ ਹੈਗੀ, ਨਾਲੇ ਪੜ੍ਹਾਈ ਸ਼ਾਨਦਾਰ ਹੈ। ਇਹ ਇਕੱਲਾ ਟੀਵੀ ਤੇ ਐਡਾਂ ਦੇਣ ਨਾਲ ਨਹੀਂ ਇਹ ਗੱਲ ਬਣਨੀ, ਜਦੋਂ ਤੁਹਾਡੇ ਆਪਸ 'ਚ ਗੱਲਾਂ ਚੱਲਣਗੀਆਂ ਨਾ, ਉਦੋਂ ਇਹ ਚੀਜ਼ਾਂ ਤਾਹਾਂ ਜਾਣਗੀਆਂ ਜੀ, ਹੌਲੀ ਹੌਲੀ ਜਾਣਗੀਆਂ। ਮਾਪੇ ਮਿਲੇ ਔਰ ਮਾਪਿਆਂ ਨੇ ਦੱਸਿਆ ਕਿਵੇਂ 35-35 ਹਜ਼ਾਰ ਫੀਸਾਂ, ਵਰਦੀਆਂ ਜਿੱਥੋਂ ਉਹ ਕਹਿੰਦੇ ਸੀ ਉੱਥੋਂ ਲਓ, ਕਿਤਾਬਾਂ ਜਿੱਥੋਂ ਉਹ ਕਹਿੰਦੇ ਨੇ ਉੱਥੋਂ ਲਓ, ਰੇਟ ਘਟਾ ਨਹੀਂ ਸਕਦੇ, ਟਿਊਸ਼ਨ ਅਲੱਗ ਰੱਖੋ। ਮਤਲਬ ਸਾਰੀ ਕਮਾਈ ਲਗਭਗ ਬੱਚੇ ਦੀ ਪੜ੍ਹਾਈ ਤੇ ਚਲੀ ਜਾਂਦੀ ਸੀ। ਤੇ ਹੁਣ ਉਹ ਕਹਿੰਦੇ ਜੀ ਨਾਲੇ ਪੈਸੇ ਬਚਦੇ ਨੇ, ਨਾਲੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡਾ ਬੱਚਾ ਇਸ ਸਕੂਲ 'ਚ ਪੜ੍ਹਦਾ। ਅਸੀਂ ਮਾਣ ਨਾਲ ਕਹਿੰਦੇ ਹਾਂ ਕਿ ਸਾਡਾ ਬੱਚਾ ਸਕੂਲ ਆਫ ਐਮੀਨੈਂਸ 'ਚ ਪੜ੍ਹਦਾ। ਤੇ ਉਹ ਕੋਈ ਬੱਚਾ ਵੀ ਡਾਕਟਰ ਤੋਂ ਘੱਟ ਤਾਂ ਗੱਲ ਹੀ ਨਹੀਂ ਕਰਦਾ ਹੁਣ। ਇੰਜੀਨੀਅਰ, ਰੋਬੋਟਿਕ ਇੰਜੀਨੀਅਰ ਕਿਹਾ ਇੱਕ ਬੱਚੇ ਨੇ, ਰੋਬੋਟਿਕ ਇੰਜੀਨੀਅਰ ਬਣੂਗਾ ਜੀ, ਰੋਬੋਟ ਨੂੰ ਚਲਾਉਣ ਵਾਲਾ ਇੰਜੀਨੀਅਰ, ਰੋਬੋਟ ਤੋਂ ਵੀ ਤਾਂਹ ਵਾਲੀ ਗੱਲਬਾਤ, ਮਤਲਬ ਵਧੀਆ ਸੁਪਨੇ ਨੇ। ਅਬਦੁਲ ਕਲਾਮ ਜੀ ਦੇ ਨਾਂ ਤੇ ਰੱਖਿਆ ਇਹ ਬਲਾਕ। ਅਬਦੁਲ ਕਲਾਮ ਜੀ ਦੀਆਂ ਲਾਈਨਾਂ ਇੱਥੇ ਲਿਖ ਦਿਓ, ਪ੍ਰਿੰਸੀਪਲ ਸਾਹਿਬ ਨੂੰ ਮੈਂ ਕਹਿਣਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਰਾਤ ਨੂੰ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੁਪਨੇ ਨੇ ਬੱਚਿਆਂ ਦੇ ਕਿ ਆਹ ਬਣਾਂਗੇ ਜੀ, ਆਹ ਬਣਾਂਗੇ, ਜੇਈ ਕਰਾਂਗੇ, ਨੀਟ ਕਲੀਅਰ ਕਰਾਂਗੇ। ਸੋ ਚੰਗੇ ਬੰਦਿਆਂ ਨੂੰ, ਪੜ੍ਹੇ ਲਿਖੇ ਬੰਦਿਆਂ ਦੀਆਂ ਨਾਵਾਂ ਤੇ ਸਕੂਲਾਂ ਦੇ ਬਲਾਕ ਬਣਾਓ। ਪਹਿਲਾਂ ਤਾਂ ਸਾਰੇ ਹੀ ਲੀਡਰਾਂ ਦੇ ਨਾਂ ਤੇ ਚੱਲਦੇ ਸੀ ਕੰਮ, ਸਾਰਾ ਕੁਛ ਹੀ ਉਹਨਾਂ ਦੇ ਨਾਂ ਤੇ। ਸੋ ਹੁਣ ਨਵੀਂ ਸਿੱਖਿਆ ਕ੍ਰਾਂਤੀ ਜਿਹੜੀ ਹੈ ਉਹਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਪੰਜਾਬ ਵਾਲਿਆਂ ਕ੍ਰਾਂਤੀ ਲਿਆਉਣ ਨੂੰ ਜ਼ਿਆਦਾ ਟਾਈਮ ਲਾਉਂਦੇ ਨਹੀਂ ਅਸੀਂ, ਬਾਹਲਾ ਉਡੀਕਦੇ ਨਹੀਂ ਹੈਗੇ ਅਸੀਂ। ਅਸੀਂ ਤਾਂ ਜਿਹੜੀ ਚੀਜ਼ ਨੂੰ ਪੈ ਗਏ, ਪੈ ਗਏ। ਫਿਰ ਜੇ ਗੰਨੇ ਨੂੰ ਪੈ ਗਏ ਤਾਂ ਫਿਰ ਗੰਨਾ ਮਿੱਲਾਂ ਜਿੰਨਾ ਚਿਰ ਭੱਜਦੀਆਂ ਨੇ ਓਨਾ ਚਿਰ ਗੰਨਾ ਨਹੀਂ ਆਉਣੋਂ ਹਟਦਾ। ਫਿਰ ਜੇ ਆਲੂਆਂ ਨੂੰ ਪੈ ਗਏ ਤਾਂ ਆਲੂਆਂ ਨੂੰ ਪੈ ਗਏ ਫਿਰ।
ਜੇ ਝੋਨੇ ਨੂੰ ਪੈ ਗਏ ਤਾਂ ਪੈ ਗਏ ਝੋਨੇ ਨੂੰ, ਫਿਰ ਜੇ ਬਾਹਰਲੇ ਵਿਦੇਸ਼ਾਂ ਨੂੰ ਪੈ ਗਏ ਤਾਂ ਫਿਰ ਦੇਖ ਲਓ ਹੁਣ ਬਹੁਤ ਪੈ ਗਏ ਬਸ। ਫਿਰ ਜਿੰਨਾ ਚਿਰ ਉਹਨਾਂ ਨੇ ਹੱਥ ਖੜੇ ਨਹੀਂ ਕੀਤੇ, ਬਸ ਕਰੋ ਯਾਰ ਹੁਣ ਵੀ ਕਿਹੜੇ ਕਿਹੜੇ ਤਰੀਕੇ ਨੇ, ਬਥੇਰੇ ਬਾਰਡਰ ਬੰਦ ਕਰਕੇ ਦੇਖ ਲਏ ਅਸੀਂ, ਪਤਾ ਨਹੀਂ ਕਿੱਥੋਂ ਦੀ ਆ ਜਾਂਦੇ ਹੋ। ਸੋ ਪੰਜਾਬੀ ਹਾਂ, ਜਿੱਧਰ ਨੂੰ ਪੈ ਗਏ ਪੈ ਗਏ। ਤੇ ਹੁਣ ਦੋ ਕੰਮਾਂ ਨੂੰ ਪਏ ਹੋਏ ਆ, ਇੱਕ ਤਾਂ ਨਸ਼ਿਆਂ ਵਿਰੁੱਧ ਤੇ ਇੱਕ ਸਿੱਖਿਆ ਕ੍ਰਾਂਤੀ ਵਾਸਤੇ, ਦੋ ਕੰਮਾਂ ਨੂੰ ਪਏ ਹੋਏ ਆ। ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਔਰ ਇਹ ਵੀ ਨਹੀਂ ਹੈਗਾ ਕਿ ਤੁਸੀਂ ਇਹ ਕਹੋ ਕਿ ਯਾਰ 15 ਕੁ ਦਿਨ ਹੀ ਚੱਲੂ ਕੰਮ, ਕਰਦੇ ਹੀ ਹੁੰਦੇ ਐ ਜੇ, ਨਾ ਨਾ ਨਾ। ਔਰ ਇਹ ਵੀ ਨਹੀਂ ਹੈਗਾ ਕੋਈ ਪੁਲਿਸ ਵਾਲਾ ਫੜਿਆ ਗਿਆ ਵਿੱਚੋਂ ਵੀ ਇਹਨੂੰ ਤਾਂ ਥੋੜਾ ਜਿਹਾ ਮਾਫ ਹੀ ਕਰ ਦਿਓ, ਚੱਲ ਆਪਣਾ ਸਟਾਫ ਮੈਂਬਰ, ਨਾ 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 ਨਾ, ਬੁਲਡੋਜ਼ਰ ਉੱਥੇ ਵੀ ਚੱਲੂਗਾ। ਸੋ ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਇੱਥੇ ਤਾਂ ਹੁਣ ਸਾਰਿਆਂ ਨੂੰ ਕਾਨੂੰਨ ਮੁਤਾਬਕ, ਚਾਹੇ ਉਹ ਮੰਤਰੀ ਹੈ ਚਾਹੇ ਸੰਤਰੀ ਹੈ, ਸਜ਼ਾ ਤਾਂ ਮਿਲੂਗੀ ਜੀ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨੇ ਚਿੱਟੇ ਨਾਲ, ਜਿਨ੍ਹਾਂ ਨੇ ਘਰਾਂ 'ਚ ਸੱਥਰ ਵਿਛਾਏ ਨੇ, ਤੇ ਉਹੀ ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ। ਚਲੋ ਨਿਕਲੋ ਬਾਹਰ ਘਰੋਂ, ਬਲਡੋਜ਼ਰ ਆ ਰਿਹਾ ਜਲਦੀ। NDPS ਦੇ ਪਰਚੇ ਹੈਗੇ ਨੇ, ਕੋਰਟਾਂ 'ਚ ਅਸੀਂ ਆਪ ਹੀ ਦੇਖਾਂਗੇ, ਪਰ ਲੋਕ ਵੀ ਸਾਥ ਦੇ ਰਹੇ ਨੇ। ਹੁਣ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇ ਰਹੀ ਨੇ, ਅਸੀਂ ਤੁਹਾਡੇ ਨਾਲ ਹਾਂ ਜੀ। ਲੋਕਾਂ ਤੋਂ ਬਿਨਾਂ ਲਹਿਰ ਨਹੀਂ ਬਣਨੀ। ਇਹ ਕੰਮ ਇਕੱਲੀ ਪੁਲਿਸ ਦਾ ਨਹੀਂ ਹੈਗਾ, ਇਹ ਲਹਿਰ ਬਣਾਉਣੀ ਪਊਗੀ। ਹੁਣ ਇਸ ਵਕਤ ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਪੰਜਾਬ 'ਚ ਕੋਈ ਐਕਸ਼ਨ ਹੋ ਰਿਹਾ ਯਾਰ, ਕਿ ਪੰਜਾਬ 'ਚ ਕੋਈ ਕੰਮ ਚੱਲ ਰਿਹਾ ਹੈ।